ਗੱਲ ਇੱਦਾਂ ਕਿ ਨਿਸ਼ਾਨਦੇਹੀਆਂ ਨੇ, ਸਾਨੂੰ ਪਤਾ ਬਿਮਾਰੀਆਂ ਕਿਹੜੀਆਂ ਕਿਹੜੀਆਂ ਨੇ। ਸਾ- ਸਾਨੂੰ ਅਸੀਂ ਡਾਇਗਨੋਜ਼ ਵੀ ਕੀਤਾ ਹੋਇਆ, ਸਾਡੇ ਕੋਲ ਸਾਰੀਆਂ ਐਕਸ-ਰੇ ਰਿਪੋਰਟਾਂ, M R I scan, this that, blood test ਸਾਰੇ ਹੈਗੇ ਨੇ। ਸਾਨੂੰ ਪਤਾ ਵੀ ਬਿਮਾਰੀ ਹੈ ਕਿੱਥੇ ਆ, ਕੀ ਹੈ। ਤੇ ਅਸੀਂ ਹੁਣ ਸਰਜਨ ਵੀ ਬਣਨਾ ਤੇ ਘੱਟੋ ਘੱਟ ਅਸੀਂ ਰਿਪੋਰਟਾਂ ਨੇ ਜਿਹੜੀਆਂ, ਲੈਬੋਰਟਰੀ ਤੁਸੀਂ ਆਪਣੇ ਆਪ ਹੈਗੇ ਹੀ ਹੋ, ਸੋ ਉਸ ਤਰੀਕੇ ਨਾਲ ਆਪਣੇ ਆਪਣੇ ਤੁਸੀਂ ਕੰਮ ਕਰਨੇ ਨੇ। ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਜੋ ਜਾਣਕਾਰੀਆਂ ਆ ਰਹੀਆਂ ਨੇ ਵੱਖ-ਵੱਖ ਤਰੀਕਿਆਂ ਨਾਲ, ਜਿੰਨੇ ਫਲੋ ਨਾਲ ਆ ਰਹੀਆਂ ਨੇ, ਅਸੀਂ ਚਾਰ ਪੰਜ ਚੈਨਲ ਖਾਲਿਸਤਾਨ ਦੇ, ਉਹ ਤਿੰਨ ਹਜ਼ਾਰ ਚੈਨਲ ਨੇ ਦੁਸ਼ਮਣ ਦੇ। ਅਸੀਂ ਛੇ ਸੱਤ ਲੱਖ ਬੰਦੇ ਆ ਦੇਖਣ ਵਾਲੇ, ਉਹ ਦਸ ਕਰੋੜ ਬੰਦੇ ਨੇ ਉਹਨਾਂ ਦੇ ਦਰਸ਼ਕ। ਫਰਕ ਤਾਂ ਹੈ। ਉਹਨਾਂ ਨੂੰ ਉਸ ਮਾਧਿਅਮ ਤੋਂ, ਉਸ ਪਲੇਟਫਾਰਮ ਤੋਂ ਇਨਕਮ ਵੀ ਹੁੰਦੀ ਹੈ। ਸਾਨੂੰ ਉਹਨਾਂ ਨੇ ਡੀਮੋਨੀਟਾਈਜ਼ ਕੀਤਾ ਹੋਇਆ, ਸਾਨੂੰ ਉਹ ਇੱਥੋਂ ਗੱਲ ਨਹੀਂ ਕਰਨ ਦਿੰਦੇ। ਉਹਨਾਂ ਨੂੰ ਪਤਾ ਕਿ ਇੱਥੋਂ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਆ, ਲਹਿਰ ਆ, ਜਾਂ ਖਾਲਿਸਤਾਨ ਦੀ ਜਿਹੜੀ ਜਦੋਜਹਿਦ ਆ, ਸਿੱਖਾਂ ਦੀ ਆਜ਼ਾਦੀ ਹੈ, ਸਿੱਖ ਲਹਿਰ ਆ ਜਿਹੜੀ, ਜਿੱਥੋਂ ਮੂਲ ਮੰਤਰ ਦੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋ ਰਹੀ ਆ, ਉਹਨਾਂ ਨੂੰ ਇੱਕ ਪੈਸਾ ਨਾ ਜਾਵੇ, ਉਹਨਾਂ ਦੀ ਕੋਸ਼ਿਸ਼ ਹੈ। ਉਹ ਵੱਖਰੇ ਵੱਖਰੇ ਤਰੀਕੇ ਨਾਲ ਮਾਰਦੇ ਨੇ, ਮਾਨਸਿਕ ਤੌਰ ਦੇ ਉੱਤੇ ਆਪਣਾ ਫਲੋ ਵਧਾ ਕੇ, ਆਪਣੇ ਵੱਲੋਂ ਝੂਠੀਆਂ ਜਾਣਕਾਰੀਆਂ ਦੇ ਕੇ ਉਸ ਦਾ ਫਲੋ ਵਧਾ ਦਿੰਦੇ ਨੇ। ਤੇ ਉਹ ਜਿਹੜਾ ਹੈ ਭੰਡੀ ਪ੍ਰਚਾਰ ਦਾ ਇੱਕ ਤਰੀਕਾ, ਜਿਹਨੂੰ ਪ੍ਰਾਪੇਗੰਡਾ ਵੀ ਕਹਿ ਦਿੰਦੇ ਨੇ ਅੰਗਰੇਜ਼ੀ 'ਚ। ਸੋ ਸਾਡਾ ਜਿਹੜਾ ਮਾਧਿਅਮ ਆ, ਜਿਸ ਤਰੀਕੇ ਨਾਲ ਅਸੀਂ ਗੱਲ ਕਰਦੇ ਹਾਂ, ਜੋ ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਤਾਂ ਉਂਗਲਾਂ ਤੇ ਗਿਣੇ ਜਾਣ ਵਾਲੇ ਮਾਧਿਅਮ ਨੇ ਸਾਡੇ ਕੋਲ। ਸੋ ਉਹਨਾਂ ਨੂੰ ਸਪੋਰਟ ਕਰੋ, ਸਾਨੂੰ ਸਪੋਰਟ ਕਰੋ, ਸਤਲੁਜ ਨੂੰ ਸਪੋਰਟ ਕਰੋ। ਸਾਡੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਉਸ ਤੇ ਮੈਂ ਮੈਂ ਕੀ ਕਹਾਂ, ਤੇ ਉਹਨੂੰ ਤੁਸੀਂ ਫਰੋਲਣ ਦੀ ਕੋਸ਼ਿਸ਼ ਕਰਿਆ ਕਰੋ। ਨਾ ਮੰਨੋ, ਨਹੀਂ ਮੰਨਣਾ ਨਾ ਮੰਨੋ, ਪਰ ਉਸ ਨੂੰ ਪਰਖਣ ਦੀ ਕੋਸ਼ਿਸ਼ ਕਰੋ ਕਿ ਜੋ ਅਸੀਂ ਕਹਿ ਰਹੇ ਹਾਂ ਉਹ ਠੀਕ ਹੈ, ਉਸ ਤਰ੍ਹਾਂ ਕਰਨਾ ਚਾਹੀਦਾ, ਕਿ ਉਸ ਦੇ ਨਾਲ ਖਾਲਿਸਤਾਨ ਦੀ ਜਿਹੜੀ ਲੜਾਈ ਆ ਉਹਨੂੰ ਕੋਈ ਫਾਇਦਾ ਹੋਊਗਾ। ਇਸ ਤਰੀਕੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰੋ।